ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 15 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਚਾਰ ਮੌਜੂਦਾ ਮੰਤਰੀਆਂ ਨੂੰ ਬੜਾ ਵੱਡਾ ਝਟਕਾ ਦਿੱਤਾ। 2 ਘੰਟਿਆਂ ਦੇ ਵਿੱਚ ਅਸਤੀਫੇ ਲੈ ਲਏ ਗਏ। ਇੱਕ ਪਾਸੇ ਤਾਂ ਅੜ ਗਿਆ ਜਿੱਦ ਉੱਤੇ ਚੇਤਨ ਸਿੰਘ ਜੌੜਾ ਮਾਜਰਾ ਅਤੇ ਦੂਜੇ ਪਾਸੇ ਖਾਸਮ ਖਾਸ ਭਗਵੰਤ ਮਾਨ ਦੇ ਬਹੁਤ ਹੀ ਕਰੀਬੀ ਅਨਮੋਲ ਗਗਨ ਮਾਨ, ਕਿਉਂਕਿ ਅਨਮੋਲ ਗਗਨ ਮਾਨ ਦੇ ਹੱਕ ਦੇ ਵਿੱਚ ਜਦੋਂ ਵੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਕੀਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਕਿਹਾ ਕਿ ਮੇਰੀ ਛੋਟੀ ਭੈਣ ਹੈ, ਮੇਰਾ ਭੈਣ ਭਰਾ ਵਾਲਾ ਇਹਨਾਂ ਦਾ ਰਿਸ਼ਤਾ ਹੈ। ਇਸ ਰਿਸ਼ਤੇ ਨੂੰ ਪੁਗਾਉਂਦੇ ਹੋਏ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਅਨਮੋਲ ਗਗਨ ਮਾਨ ਨੂੰ ਵਜ਼ਾਰਤ ਦਾ ਹਿੱਸਾ ਬਣਾਇਆ ਗਿਆ। ਇੱਕ ਪਾਸੇ ਚੇਤਨ ਸਿੰਘ ਜੌੜਾ ਮਾਜਰਾ, ਬਚਨ ਬਲਵੀਰ ਸਿੰਘ, ਜਿਹੜਾ ਬਲਵੀਰ ਸਿੰਘ ਸੀ ਉਸ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਸ ਨੂੰ ਲੈ ਕੇ ਉਸ ਨੂੰ ਲਾਹਿਆ ਗਿਆ। ਦੂਸਰੇ ਪਾਸੇ ਸੀ ਜਿੰਪਾ, ਜਿਹੜੇ ਜਿੰਪਾ ਸੀ ਉਹਨਾਂ ਦਾ ਤੇ ਕੋਈ ਕਸੂਰ ਵੀ ਨਹੀਂ ਸੀ। ਚੇਤਨ ਸਿੰਘ ਜੌੜਾ ਮਾਜਰਾ ਅਤੇ ਅਨਮੋਲ ਗਗਨ ਮਾਨ ਲਾਸਟ ਤੱਕ, ਅੰਤ ਤੱਕ ਅੜੇ ਰਹੇ ਕਿ ਅਸੀਂ ਆਪਣੇ ਮੰਤਰੀ ਪੁਣੇ ਤੋਂ ਅਸਤੀਫਾ ਨਹੀਂ ਦਿਆਂਗੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਦੀ ਮਨਜ਼ੂਰੀ ਨਹੀਂ ਮਿਲੀ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਚਾਰ ਮੰਤਰੀ ਲਾਹੇ ਜਾਣੇ ਨੇ, ਕੈਬਨਿਟ ਦੇ ਵਿੱਚ ਬੜਾ ਵੱਡਾ ਫੇਰਬਦਲ ਕੀਤਾ ਜਾਣਾ ਹੈ ਅਤੇ ਪੰਜ ਨਵੇਂ ਬਣਾਏ ਜਾਣੇ ਹੈ। ਉਹਨਾਂ ਦੇ ਵਿੱਚੋਂ ਖਾਸ ਸੀ ਅਨਮੋਲ ਗਗਨ ਮਾਨ। ਅਨਮੋਲ ਗਗਨ ਮਾਨ ਨੂੰ ਪਿਛਲੇ ਦਿਨ ਤੋਂ ਇਹ ਲੈ ਕੇ ਅਫਵਾਹਾਂ ਆ ਰਹੀਆਂ ਨੇ ਕਿ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਵੱਡੇ ਇਲਜ਼ਾਮ ਲੱਗੇ ਨੇ। ਇੱਕ ਪਾਸੇ 50 ਤੋਂ 55 ਕਿੱਲੇ ਪੈਲੀ ਬਣਾਈ ਹੈ, ਦੂਸਰੇ ਪਾਸੇ ਜੇ ਗੱਲ ਕਰੀਏ ਅਨਮੋਲ ਗਗਨ ਮਾਨ ਦਾ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਹੀ ਵਜ਼ਾਰਤ ਦਾ ਹਿੱਸਾ ਖੋਹ ਲਿਆ ਉਹਨਾਂ ਕੋਲੋਂ, ਯਾਨੀ ਕਿ ਕੈਬਨਿਟ ਮੰਤਰੀ ਦਾ ਅਹੁਦਾ ਖੋਹ ਲਿਆ ਗਿਆ, ਉਹਨਾਂ ਦੇ ਦਫ਼ਤਰ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਬਿਲਕੁਲ ਘਟ ਗਿਆ। ਥੋੜ੍ਹੇ ਹੀ ਦਿਨਾਂ ਦੇ ਵਿੱਚ ਬਿਲਕੁਲ ਸਾਇਲੈਂਟ ਹੋ ਗਏ ਲੋਕ। ਜਿਹੜੇ ਕੰਗ ਸਾਹਿਬ ਅਨੰਦਪੁਰ ਤੋਂ ਸਾਂਸਦ ਨੇ, ਉਹਨਾਂ ਵੱਲ ਲੋਕਾਂ ਨੇ ਰੁਖ ਕਰ ਦਿੱਤਾ। ਉਹਦੇ ਦਫ਼ਤਰ ਦੇ ਵਿੱਚ ਲੋਕਾਂ ਦੀ ਭੀੜ ਲੱਗੀ ਵਿਖਾਈ ਦਿੱਤੀ ਅੱਜ ਤੋਂ 4 ਦਿਨ ਪਹਿਲਾਂ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ ਕਿ ਅਨਮੋਲ ਗਗਨ ਮਾਨ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ। ਅਨਮੋਲ ਗਗਨ ਮਾਨ ਲਗਾਤਾਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਐਕਟਿਵ ਹੋ ਰਹੇ ਨੇ। ਭਾਵੇਂ ਉਹਨਾਂ ਨੇ ਕਿੰਤੂ ਪਰੰਤੂ ਨਹੀਂ ਕੀਤੀ ਕਿ ਮੈਨੂੰ ਸੂਬੇ ਦੇ ਮੁੱਖ ਮੰਤਰੀ ਜਾਂ ਆਮ ਆਦਮੀ ਪਾਰਟੀ ਦੀ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਮੰਤਰੀ ਪੁਣੇ ਦੇ ਅਹੁਦੇ ਤੋਂ ਕਿਉਂ ਲੰਘਾਇਆ ਗਿਆ, ਕੈਬਨਿਟ ਦੇ ਵਿੱਚੋਂ ਮੈਨੂੰ ਬਾਹਰ ਕਿਉਂ ਕੱਢਿਆ ਗਿਆ, ਕਿਉਂਕਿ ਅੱਜ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਅਨਮੋਲ ਗਗਨ ਮਾਨ ਹੋਰਾਂ ਦੇ ਦੁਆਰਾ। ਉਹਨਾਂ ਨੇ ਅੱਜ ਅੱਠ ਟਿਊਬਵੈੱਲਾਂ ਦਾ ਖਰੜ ਦੇ ਵਿੱਚ ਨੀਂਹ ਪੱਥਰ ਰੱਖਿਆ ਹੈ, ਯਾਨੀ ਕਿ ਉਸ ਪ੍ਰੋਜੈਕਟ ਵਾਸਤੇ ਲਗਭਗ 3 ਕਰੋੜ ਰੁਪਏ ਜਾਰੀ ਕਰਵਾਏ ਗਏ ਨੇ।
Anmol Gagan mann, ਜਿਹੜੇ ਹੁਣ ਵਿਧਾਇਕ ਨੇ, ਸਾਬਕਾ ਕੈਬਨਿਟ ਮੰਤਰੀ ਰਹੇ ਨੇ ਆਮ ਆਦਮੀ ਦੀ ਵਜ਼ਾਰਤ ਦੇ ਵਿੱਚ, ਲਗਾਤਾਰ 2.5 ਸਾਲ ਭ੍ਰਿਸ਼ਟਾਚਾਰ ਦੇ ਦੋਸ਼ ਵੀ ਲੱਗੇ ਨੇ, ਲੇਕਿਨ ਅੱਜ ਜਿਹੜਾ ਹੈ ਉਹ ਪੱਤਰਕਾਰਾਂ ਦੇ ਸਾਹਮਣੇ ਆਏ। ਪੱਤਰਕਾਰਾਂ ਦੇ ਸਾਹਮਣੇ ਉਹਨਾਂ ਨੇ ਆ ਕੇ ਨਾ ਤੇ ਭਗਵੰਤ ਮਾਨ ਤੇ ਟੀਕਾ ਟਿੱਪਣੀ ਕੀਤੀ, ਨਾ ਆਮ ਆਦਮੀ ਪਾਰਟੀ ਦੀ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ। ਯਾਨੀ ਕਿ ਉਹ ਬਲਾਸਟ ਹੋਵੇਗਾ, ਪਰ ਥੋੜੇ ਦਿਨਾਂ ਨੂੰ ਹੋਵੇਗਾ। ਉਹਨੂੰ ਪਤਾ ਹੈ ਕਿ ਹਾਲੇ 2.5 ਸਾਲ ਪਏ ਨੇ। ਦੱਸ ਦਈਏ ਕਿ ਅੱਜ ਉਹਨੇ ਉਦਘਾਟਨ ਕੀਤਾ ਹੈ, 8 ਟਿਊਬਵੈੱਲ ਲਗਾਏ ਜਾਣਗੇ ਪਾਣੀ ਦੇ ਵਾਸਤੇ, ਜਿਸ ਵਾਸਤੇ 3 ਕਰੋੜ ਰੁਪਏ ਜਾਰੀ ਕੀਤੇ ਗਏ ਨੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਹਲਕਾ ਖਰੜ ਦੇ ਵਿੱਚ। ਧੰਨਵਾਦ।